ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਵਿਕਰਮ ਸਿੰਘ ਮਜੀਠੀਆ ਦਾ ਜਿਹੜਾ ਕੇਸ ਹੈ ਉਹ ਪਿੱਛੇ 4 ਮਾਰਚ ਨੂੰ ਮਾਨਯੋਗ ਸੁਪਰੀਮ ਕੋਰਟ ਵਿੱਚ ਲੱਗਾ ਸੀ ਇਹਨਾਂ ਦੀ ਬੇਲ ਜਿਹੜੀ ਕੈਨਸਲ ਕਰਾਉਣ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਐਪਲੀਕੇਸ਼ਨ ਪਾਈ ਗਈ ਸੀ ਉਹਦੀ ਸੁਣਵਾਈ ਕਈ ਤਰੀਕਿਆਂ 'ਚ ਹੁੰਦੀ ਰਹੀ ਤੇ 4 ਤਰੀਕ ਨੂੰ ਜਿਹੜਾ ਸੁਪਰੀਮ ਕੋਰਟ ਨੇ ਅਗੇ ਟਾਈਮ ਦਿੱਤਾ 17 ਤੇ 18 ਮਾਰਚ ਦਾ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਿਕ ਵਿਕਰਮ ਸਿੰਘ ਮੀਟਕਾਰ ਨੂੰ ਇੱਥੇ ਬੁਲਾਇਆ ਗਿਆ ਜਿਹਦੇ ਕੇ ਐਫ ਆਈ ਆਰ ਨੰਬਰ 2 2021 ਦੇ ਸਬੰਧ ਵਿੱਚ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ ਔਰ ਪੁੱਛਗਿੱਛ ਦੇ ਦਰਮਿਆਨ ਜਿਹੜੇ ਨਾਲ ਕੋ ਪਿਊਰਸ ਨੇ ਸਤਪ੍ਰਿੰਦ ਸੱਤਾ ਪਰਮੇਂਦਰ ਪਿੰਦੀ ਤੇ ਅਮਰਿੰਦਰ ਸਿੰਘ ਲਾਡੀ ਛੀਨਾ ਇਹਨਾਂ ਦਾ ਅਸੀਂ ਐਕਸਟਰੈਡੀਸ਼ਨ ਦਾ ਜਿਹੜਾ ਕਾਰ ਵੀ ਕਰ ਰਹੇ ਆ ਬਲੂ ਰੋਟਰਸ ਦੀਆਂ ਦੇ ਬਾਰੇ ਭੇਜਿਆ ਇਸ ਕੇਸ ਦੇ ਵਿੱਚ ਕੋਕੀ ਉਸ ਨੇ ਇਸ ਤੋਂ ਸਵਾਏ ਜਿਹੜੀ ਕੋਈ ਫਾਈਨੈਂਸ਼ੀਅਲ ਜਿਹੜੀ ਟ੍ਰਾਂਜੈਕਸ਼ਨ ਹੈ ਵੀ ਉਹਦੇ ਬਾਰੇ ਵੀ ਅਸੀਂ ਡਿਊਰੰਗ ਇਨਵੈਸਟੀਗੇਸ਼ਨ ਜਿਹੜੀ ਪੁੱਛ-ਪੁੱਛ ਕੀਤੀ ਹੈ ਤੇ ਬਾਕੀ ਇਹ ਜਿਹੜੇ ਕੋਕੀ ਉਸ ਨੇ ਇਹਨਾਂ ਦਾ ਜਿਹੜਾ ਅਸੀਂ ਮੈਟਰ ਗਵਰਨਮੈਂਟ ਆਫ ਇੰਡੀਆ ਨਾਲ ਟੇਕਓਵਰ ਕੀਤਾ ਹੋਇਆ ਤਾਂ ਕਿ ਜਿਹੜਾ ਇਹਦਾ ਜਲਦੀ ਹੱਲ ਹੋਵੇ ਤੇ ਇਹਨਾਂ ਕੋਕੀ ਉਸ ਨੂੰ ਇੱਥੇ ਲਿਆ ਕੇ ਇਹਨਾਂ ਤੋਂ ਵੀ ਜਿਹੜੀ ਪੁੱਛਗਿੱਛ ਕਰੀਏ ਹੁਣ ਅਗਲੀ ਤਰੀਕ ਮਾਂਜੁਕ ਸੁਪਰੀਮ ਕੋਰਟ ਦੇ ਵਿੱਚ 24 ਤਰੀਕ ਲੱਗੀ ਹੈ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਜਿਹੜੇ ਆ ਦੋ ਦਿਨ ਦੀ ਪੁੱਛਗਿੱਛ ਕੀਤੀ ਗਈ ਹੈ ਜਿੰਦੇ ਕੱਲ ਵੀ 8-9 ਘੰਟੇ ਪੁੱਛਗਿੱਛ ਕੀਤੀ ਗਈ ਹੈ ਅੱਜ ਵੀ 8 ਘੰਟੇ ਜਿਹੜੀ ਪੁੱਛਗਿੱਛ ਕੀਤੀ ਗਈ ਹੈ ਔਰ ਬੜੀ ਡਿਟੇਲ ਦੇ ਵਿੱਚ ਕੀਤੀ ਪਈ ਹੈ ਕੁਛ ਅਸੀਂ ਜਿਹੜੇ ਕੁਐਸ਼ਨ ਸੀ ਇਹਨਾਂ ਨੂੰ ਦਿੱਤੇ ਵੀ ਨੇ ਨਾਲ ਤੇ ਸਾਨੂੰ ਉਹਦੇ ਰਿਕਰਡ ਦੇ ਵਿੱਚ ਜੜੀ ਰਿਪਲਾਈ ਦੇ ਤੇ ਬਾਕੀ ਜੋ ਸੁਪਰੀਮ ਕੋਰਟ ਦਾ ਅਗਲਾ ਆਰਡਰ ਆਏਗਾ ਉਹਦੇ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਬਰੀਫ ਕਰਾਂਗੇ ਸਾਨੂੰ ਜੀ ਠੀਕ ਕੋਆਪਰੇਟ ਕਰਦੇ ਕੁਐਸ਼ਨ ਦੇ ਜਿਹੜੇ ਜਵਾਬ ਦੇ ਰਹੇ ਸਹੀ ਥੈਂਕ ਯੂ ਜੀ ਮਾਨਜੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਬਿਕਰਮ ਸਿੰਘ ਮੀਟਕੇ ਦਾ ਜਿਹੜਾ ਕੇਸ ਹੈ ਉਹ ਪਿੱਛੇ 4 ਮਾਰਚ ਨੂੰ ਮਾਨਯੋਗ ਸੁਪਰੀਮ ਕੋਰਟ ਵਿੱਚ ਲੱਗਾ ਸੀ ਇਹਨਾਂ ਦੀ ਬੇਲ ਜਿਹੜੀ ਕੈਨਸਲ ਕਰਾਉਣ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਐਪਲੀਕੇਸ਼ਨ ਪਾਈ ਗਈ ਸੀ ਉਹਦੀ ਸੁਣਵਾਈ ਕਈ ਤਰੀਕਾਂ 'ਚ ਹੁੰਦੀ ਰਹੀ ਤੇ 4 ਤਰੀਕ ਨੂੰ ਜਿਹੜਾ ਸੁਪਰੀਮ ਕੋਰਟ ਨੇ ਅਗਰ ਟਾਈਮ ਦਿੱਤਾ 17 ਤੇ 18 ਮਾਰਚ ਦਾ ਜੋ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਿਕ ਵਿਕਰਮ ਸਿੰਘ ਮੀਟਕਿਆ ਨੂੰ ਇੱਥੇ ਬੁਲਾਇਆ ਗਿਆ ਜਿਹਦੇ ਕੇ ਐਫ ਆਈ ਆਰ ਨੰਬਰ 2 2021 ਦੇ ਸਬੰਧ ਵਿੱਚ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ। ਔਰ ਪੁੱਛਗਿੱਛ ਦੇ ਦਰਮਿਆਨ ਜਿਹੜੇ ਨਾਲ ਕੋਰਸ ਨੇ ਸਤਪ੍ਰਿੰਦ ਸੱਤਾ ਪਰਮਿੰਦਰ ਪਿੰਦੀ ਤੇ ਅਮਰਿੰਦਰ ਸਿੰਘ ਲਾਡੀ ਛੀਨਾ ਇਹਨਾਂ ਦਾ ਸੀ ਐਕਸਟਰੈਡੀਸ਼ਨ ਦਾ ਜਿਹੜੇ ਕਾਰਵਾਈ ਕਰ ਰਹੇ ਆ ਬਲੂ ਲੋਟਰਸ ਦੀਆਂ ਦੇ ਬਾਰੇ ਭੇਜਿਆ ਇਸ ਕੇਸ ਦੇ ਵਿੱਚ ਕੋਕੀਅਸ ਨੇ ਇਸ ਤੋਂ ਸਵਾਏ ਜਿਹੜੀ ਕੋਈ ਫਾਈਨੈਂਸ਼ੀਅਲ ਜਿਹੜੀ ਟ੍ਰਾਂਜੈਕਸ਼ਨ ਹੈ ਵੀ ਉਹਦੇ ਬਾਰੇ ਵੀ ਅਸੀਂ ਡਿਊਰਿੰਗ ਅਨਵੈਸਟੀਗੇਸ਼ਨ ਜਿਹੜੀ ਪੁੱਛ-ਪੁੱਛ ਕੀਤੀ ਹੈ ਤੇ ਬਾਕੀ ਇਹ ਜਿਹੜੇ ਕੋਕੀਅਸ ਨੇ ਇਹਨਾਂ ਦਾ ਜਿਹੜਾ ਅਸੀਂ ਮੈਟਰ ਗਵਰਨਮੈਂਟ ਆਫ ਇੰਡੀਆ ਨਾਲ ਟੇਕਓਵਰ ਕੀਤਾ ਹੋਇਆ ਤਾਂ ਕਿ ਜਿਹੜਾ ਦਾ ਜਲਦੀ ਹੱਲ ਹੋਵੇ ਤੇ ਇਹਨਾਂ ਕੋਕੀਅਰਸ ਨੂੰ ਇੱਥੇ ਲਿਆ ਕੇ ਇਹਨਾਂ ਤੋਂ ਵੀ ਜਿਹੜੀ ਪੁੱਛਗਿੱਛ ਕਰੀਏ ਹੁਣ ਅਗਲੀ ਤਰੀਕ ਆਂਡਯੁਕ ਸੁਪਰੀਮ ਕੋਰਟ ਦੇ ਵਿੱਚ 24 ਤਰੀਕ ਲੱਗੀ ਹੈ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਜਿਹੜੇ ਆ ਦੋ ਦਿਨ ਦੀ ਪੁੱਛਗਿੱਛ ਕੀਤੀ ਗਈ ਹੈ ਜਿੰਦੇ ਕੱਲ ਵੀ 8-9 ਘੰਟੇ ਪੁੱਛਗਿੱਛ ਕੀਤੀ ਗਈ ਹੈ ਅੱਜ ਵੀ 8 ਘੰਟੇ ਜਿਹੜੀ ਪੁੱਛਗਿੱਛ ਕੀਤੀ ਗਈ ਹੈ ਔਰ ਬੜੀ ਡਿਟੇਲ ਦੇ ਵਿੱਚ ਕੀਤੀ ਗਈ ਹੈ ਕੁਝ ਅਸੀਂ ਜਿਹੜੇ ਕੁਐਸ਼ਨ ਸੀ ਇਹਨਾਂ ਨੂੰ ਦਿੱਤੇ ਵੀ ਨੇ ਨਾਲ ਤੇ ਸਾਨੂੰ ਉਹਦੇ ਰਟਨ ਦੇ ਵਿੱਚ ਜੜੀਏ ਰਿਪਲਾਈ ਦੀ ਤੇ ਬਾਕੀ ਅ ਜੋ ਸੁਪਰੀਮ ਕੋਰਟ ਦਾ ਅਗਲਾ ਆਰਡਰ ਆਏਗਾ ਉਹਦੇ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਬਰੀਫ ਕਰਾਂਗੇ ਸਾਨੂੰ ਜੀ ਠੀਕ ਕੋਆਪਰੇਟ ਕਰ ਰਹੇ ਸੀ ਕੁਸਚਨ ਦੇ ਜਿਹੜੇ ਜਵਾਬ ਦੇ ਰਹੇ ਸੀ थैंक यू ਜੀ